ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਜਿਹੜਾ ਵੀਰ ਜੀ ਹੁਣੀ ਰਹਿੰਦੇ ਆ ਤੇ ਫੌਜੀ ਫਾਰਮ ਤੇ ਆਪਾਂ ਆਏ ਆ।
ਇਹ ਆਪਾਂ ਬੜਾ ਮੰਜਾ ਨਹੀਂ ਭੱਜ ਕੇ ਮੰਜਾ ਲੈ ਫੜ ਕੇ।
ਆਹ ਤੁਸੀਂ ਦੇਖ ਸਕਦੇ ਜੀ। ਤੇ ਹਰ ਵੈਰਾਈਟੀ ਦੇ ਪਸ਼ੂ ਤੁਹਾਨੂੰ ਇੱਥੇ ਦਿਖਾਈ ਦੇ ਆ, ਵੱਡੇ ਮੁੱਲ ਦੀਆਂ, ਛੋਟੇ ਮੁੱਲ ਦੀਆਂ। ਅੱਜ ਤੁਹਾਨੂੰ ਤੋਕੜ ਗੱਭਣ ਗਾਵਾਂ ਵੀ ਵਿੱਚੋਂ ਕੁਛ ਤੁਹਾਨੂੰ ਦਿਖਾਉਣੀਆਂ ਵਾ। ਵੀਡੀਓ ਪੂਰੀ ਵੇਖਿਓ ਜਰੂਰ। ਤੇ ਇੱਕ ਬੂਰੀ ਝੋਟੀ ਵੀ ਤੁਹਾਨੂੰ ਅੱਜ ਕਾਫੀ ਖੂਬਸੂਰਤ ਤੁਹਾਨੂੰ ਦਿਖਾਉਣੀ ਹੈ। ਤੇ ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜਰੂਰ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਵੱਲ ਵੀ ਜਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਵਧੀਆ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ।
ਵਧੀਆ ਬੜੀ, ਬਾਬੇ ਬੁੱਢੇ ਸਾਹਿਬ ਦੀ ਕਿਰਪਾ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ,
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਦੱਸਿਓ ਅੰਕਲ।
ਨਾਂ ਸਤਨਾਮ ਸਿੰਘ ਜੀ।
ਹਾਂਜੀ,
ਪਿੰਡ ਵੀ ਤੀਜਾ ਰਹਿੰਦੇ ਹਿਮਾਲਿਆ ਦੇ ਪੁਲ ਤੇ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਤਹਿਸੀਲ ਡੇਰਾ ਬਾਬਾ ਨਾਨਕ ਤੇ ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਹਨਾ?
ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀ ਤੇ ਜਾ। ਹਾਂਜੀ
ਉਹਨਾਂ ਕੀ ਬਟਾਲਾ ਆ, ਉਹਨਾਂ ਕੀ ਡੇਰਾ ਹੋਣਾ ਆਪਾਂ ਨੂੰ।
ਹਾਂਜੀ ਹਾਂਜੀ। ਨਹੀਂ, ਡੇਰਾ ਥੋੜਾ ਘੱਟ ਜੇ ਤੇ ਬਟਾਲਾ ਜ਼ਿਆਦਾ ਜੀ।
ਅੱਛਾ, ਡੇਰਾ ਲਾਗੇ ਆ ਤੇ ਫਤਿਹਗੜ੍ਹ ਚੂੜੀਆਂ ਤੇ ਬਿਲਕੁਲ ਨਾਲ ਹੀ ਆ ਹਨਾ?
ਹਾਂਜੀ ਹਾਂਜੀ। ਉਹ ਹੈਗਾ ਜੀ 4-5 ਕਿਲੋਮੀਟਰ।
ਫਤਿਹਗੜ੍ਹ ਇੱਥੋਂ 3-4 ਕਿਲੋਮੀਟਰ ਹੈ।
ਠੀਕ ਆ।
ਹਾਂਜੀ।
ਹਾਂਜੀ।
ਤੇ ਅੰਮ੍ਰਿਤਸਰ ਵੀ ਲਾਗੇ ਹੀ ਆ।
ਅੰਮ੍ਰਿਤਸਰ 26 ਕਿਲੋਮੀਟਰ ਆ।
ਅੰਮ੍ਰਿਤਸਰ ਇੱਥੋਂ 26 ਕਿਲੋਮੀਟਰ ਜੀ।
ਠੀਕ ਆ।
ਹਾਂਜੀ।
ਤੇ ਅੱਜ ਲਾਤੀਆਂ ਰੌਣਕਾਂ ਫੇਰ?
ਰੌਣਕਾਂ ਤੁਹਾਨੂੰ ਪਤਾ ਬਾਬੇ ਬੁੱਢੇ ਸਾਹਿਬ ਦੀ ਮਿਹਰ ਨਾਲ ਰੋਜ਼ ਹੀ ਆਉਂਦੀਆਂ ਰਹਿੰਦੀਆਂ।
ਮਾਲ।
ਇੱਕ ਵੱਛੀ ਆਉਣ ਡਈ ਆਪਣੇ ਕੋਲ, 5 ਮਹੀਨਿਆਂ ਦੀ ਗੱਭਣ ਆ। ਵੀਰ ਕਿਸੇ ਦੀ ਡਿਮਾਂਡ ਹੈ ਜਰਸੀ ਵੱਛੀ।
ਅੱਛਾ
ਉਹ ਫੋਨ ਵਾਲੇ ਨੰਬਰ ਲਿਖ ਲਓ, 8195059556।
ਅੱਛਾ।
ਇਹ ਵੀਡੀਓ 'ਚ ਵੀ ਪਾ ਦੇਣਾ ਵਾ, ਇੱਥੇ ਹੈਲੋ ਲਿਖ ਕੇ ਭੇਜ ਦਿਓ, ਇੱਥੋਂ ਘਰੋਂ ਵੀਡੀਓ ਪਾ ਦਾਂਗੇ, ਗੱਡੀ ਲੇਟ ਹੋ ਗਈ ਆ। ਤੇ ਇੱਕ ਸੂਈ ਵੈੜ ਆਉਂਦੀ ਆ, 9872902905।
ਤੇ ਦੂਸਰਾ ਨੰਬਰ ਵੀ ਬੋਲ ਦਿਓ।
ਇਹ ਫੌਜੀ ਸਾਹਿਬ ਦਾ ਜੇ, 8195 ਵਾਲਾ ਮੇਰਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਉਤਰਾ ਵੀ ਅੱਜ ਤੋਕੜਾਂ ਗੱਭਣਾਂ ਕੁਛ ਗਾਵਾਂ ਹੈਗੀਆਂ।
ਤੋਕੜਾਂ ਗੱਭਣਾਂ ਹੈਗੀ ਵੈੜ ਇੱਕ।
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਚਲੋ ਕੋਈ ਫੋਨ ਲਾ ਲੇ ਹਨਾ ਇੱਕ ਵਾਰੀ।
ਤੇ ਹਾਂਜੀ, ਪੂਰੀ ਝੋਟੀ ਹਰਪ੍ਰੀਤ ਭਾਜੀ ਤਿਲਾਂ ਵਾਲੀ, ਹਲੇ ਹਫਤਾ ਲੈ ਜੂਗੀ।
ਸ਼ੁਰੂਆਤ ਪਹਿਲਾਂ ਬੂਰੀ ਝੋਟੀ ਤੋਂ ਕਰ ਲਈਏ। ਠੀਕ ਆ।
ਇੱਧਰ ਮਾੜਾ ਜਿਹਾ ਵਿਖਾਇਓ।
ਇਹਦੇ ਆ ਇਹ ਪਿੱਛੋਂ ਹੀ ਇਸ ਤਰ੍ਹਾਂ ਇਹ ਕਿ ਕਟਿੰਗ ਤੁਸੀਂ ਆਪ ਕੀਤੀ ਇਹਦੀ?
ਨਹੀਂ, ਇਹ ਪਿੱਛੋਂ ਹਰਪ੍ਰੀਤ ਭਾਜੀ ਆਈ ਜੇ, ਸਾਡੇ ਕੋਲ ਸਵੇਰੇ ਆਈ ਆ। ਥਣ ਵੇਖੋ ਗਿੱਠ ਗਿੱਠ ਤੇ ਲੱਗਾ, ਕਹਿ ਦਿੰਦੇ ਗਾਈਆਂ ਕਿ ਠੰਡੀ ਆ, ਗਿੱਠ ਗਿੱਠ ਤੇ ਥਣ ਲੱਗੇ।
ਠੀਕ ਹੈ, ਠੀਕ ਆ, ਠੀਕ ਆ।
ਖੋਲੋ ਅੰਕਲ।
ਜਿੱਥੋਂ ਪਿੱਛੋਂ ਆਈ ਇਹਦੀ ਪੂਰੀ ਜਿਹੜੀ ਆ ਕਟਿੰਗ ਕਰਕੇ ਹੀ ਆਈ ਹੈ, ਜਿੱਦਾਂ ਬਿਊਟੀ ਪਾਰਲਰ ਚ ਆਈ ਹੁੰਦੀ ਆ। ਪੂਰੀ ਕਿਸੇ ਵੀਰ ਨੇ ਰੈਡੀ ਸ਼ੈਡੀ ਕਰਕੇ ਭੇਜੀ ਆ।
ਇਹ ਪੀਡੀਐਫ ਪੀਡੀਐਫ ਦੇ ਮੇਲੇ ਤੋਂ ਆਈ। ਇਹ ਹਰਪ੍ਰੀਤ ਭਾਜੀ ਬਿਊਟੀ ਪਾਰਲਰ 'ਚ ਗਈ ਸੀ ਜਗਰਾਵਾਂ ਮੇਲੇ ਤੇ, ਪਹਿਲਾਂ ਹੀ ਜੇ।
ਸੂਆ ਇਹਦਾ ਪਹਿਲਾ ਹੀ ਸੂਆ
ਚਾਚੀ ਕੀ ਬਣਾਈ ਜਾਂਦੀ?
ਤੇ ਬਾਕੀ ਚੰਗੇ ਪਿੱਠ ਪੁੜੇ ਦੀ ਮਾਲਕ ਆ।
ਤੇ ਥਣ ਵੀ ਇਹਦੇ ਕਰੀ ਦੇਖ ਸਕਦੇ ਜੇ ਲਾਗੇ ਤਾਂ।
ਹਰਪ੍ਰੀਤ ਭਾਜੀ ਥਣ ਬਹੁਤ ਚੰਗਾ ਲੱਗਾ ਪਹਿਲਾਂ ਕੱਟੀ ਨੂੰ,
ਥਣ ਇਹਦਾ ਹੁਣ ਤੋਂ ਹੀ ਪ੍ਰੋਪਰ ਹੱਥ 'ਚ ਆਉਣ ਵਾਲਾ ਆ।
ਚੌਗੀ ਆ ਮੂੰਹ।
ਠੀਕ ਆ। ਤੇ ਮੁੱਲ ਫਿਰ ਇਹਦਾ
ਹਰਪ੍ਰੀਤ ਭਾਜੀ ਜਾਇਜ਼ ਹੀ ਦੇਣੀ ਆ,
ਮੋਲਾ ਮਨਦੀਪ ਸਿੰਘ ਦੱਸ ਦੂਗਾ।
ਕਿੰਨਾ?
ਜਾਇਜ਼ ਹੀ ਦੇਣੀ ਆ। ਕੱਟੀ ਤੇ 80 85 ਦੀ 90 ਦੀ ਆ, ਪਰ ਨਹੀਂ ਕਰਨਾ।
ਕਿੰਨਾ?
ਇਹਦਾ 75,000 ਚੋਂ 2000 ਮਾਨ ਕਰਾਂਗੇ।
ਅੱਛਾ, 73,000 ਦੀ।
ਹਾਂਜੀ, 73 ਦੀ ਦੇ ਦਾਂਗੇ ਹਰਪ੍ਰੀਤ,
ਤੁਹਾਡੇ ਆਖਣ ਦੇ ਹੋਰ 2000 ਕਰ ਦਾਂਗੇ।
ਤੇ ਚਲੋ ਅੱਛਾ, 72,000 ਦੇ ਦੇਣ।
72 ਦੀ ਦੇ ਦਾਂਗੇ। ਹਾਂ ਨਾ ਆ ਝੋਟੀ ਇੱਕਰੀ ਦਿਖਾ ਦਿਓ, ਐ ਅੱਖਾਂ ਵਾਲਾ ਚੱਡਾ ਲੱਗਾ ਦਿਖਾ ਦਿਓ।
ਅਜੇ ਤਿਆਰ ਹੋਣੀ ਆ ਅਜੇ ਪੂਰੀ ਤੇ।
ਹਾਂਜੀ ਹਾਂਜੀ, ਬਾਕੀ ਠੰਡੀ ਬੜੀ ਆ ਵੇਖੋ,
ਇਹ ਕੱਚੀ ਐ, 20 ਦਿਨ ਦੀ। ਸਾਡਾ
ਤੇ ਹੁਣ ਆਹ ਗਾਂ ਤੁਹਾਨੂੰ ਦਿਖਾਉਣੀ ਆ, ਸੂਈ ਸਵਾਈ ਆ ਇਹ।
ਸਹੀ ਹੈ ਵੀ।
ਆ ਬੱਚਾ ਇਹ ਮਗਰ
ਆਹ ਬੱਚਾ ਜੀ ਜਿਹੜਾ ਇਹਦਾ
ਆ ਬੱਚਾ 12 ਕਿਲੋ ਦੁੱਧ ਆ ਇਸ ਟਾਈਮ ਨੈਟ ਆ ਹਰਪ੍ਰੀਤ ਭਾਜੀ, ਤਿਆਰ ਆ,
12 ਲੀਟਰ ਜਿਹੜਾ ਕਹਿੰਦੇ ਵੀ ਦੁੱਧ ਤਿਆਰ ਆ ਹੁਣ ਮੌਕੇ ਤੇ।
ਬੜੀ ਚੰਗੀ ਹੈ ਵੀ, ਠੰਡੀ ਠੰਡੀ ਬੜੀ।
ਅੱਜ ਲੈ ਆਇਓ ਜੀ। ਬਾਕੀ ਉਤਰਾਂ ਇਹ ਆ ਵੀ ਚਲੋ ਸੋਹਣੇ ਰੰਗ ਰੂਪ ਦੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ।
ਇਹਦੇ ਕੋਲ ਹਰਪ੍ਰੀਤ ਭਾਜੀ 13 ਕਿਲੋ ਦੇ ਲਾਗੇ ਦੁੱਧ ਇਸ ਟਾਈਮ ਤਿਆਰ ਆ, ਦੋ ਡੰਗ ਕੋਈ ਵੀਰ ਚੋ ਕੇ ਲੈ ਜੇ।
ਠੀਕ ਆ। ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਹਰਪ੍ਰੀਤ ਭਾਜੀ ਇਹ 15-16 ਕਿਲੋ ਚਵਾਈ ਜਾਊਗੀ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ ਵੈੜ ਤੇ 55,000 ਦੀ, ਪਰ ਨਹੀਂ ਕਰਨਾ ਅੱਜ, ਜਾਇਜ਼ ਛੋਟਾਂ ਹੀ ਕਰਨੀਆਂ ਨਿੱਕੇ ਨਿੱਕੇ ਰੇਟ ਹੀ।
ਹਾਂਜੀ।
ਇਹ ਹਾਂ ਨਾ 45 ਦੀ ਦੇ ਦੇਣੀ, 1000 ਛੋਟ ਕਰਾਂਗੇ 44 ਦੀ।
ਅੱਛਾ, 44,000 ਦੀ। ਠੀਕ ਹੈ ਜੀ।
ਹਾਂਜੀ ਗਾੜੀ
ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ, ਤੇ ਆ ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੇ। ਤੇ ਆਹ ਬੱਚਾ ਇਹਦਾ।
ਆ ਰਾਤ ਦੀ ਸੂਈ ਜੇ,
ਉਹ ਹਾਂ,
ਆ ਕਦੋਂ ਸੂਈ ਆ?
ਇਹ
ਇਹ ਰਾਤ ਹੀ ਸੂਈ ਜੇ ਅੱਜ।
ਕੱਲ ਰਾਤ ਦੀ ਸੂਈ ਆ।
ਕੱਲ ਸ਼ਾਮ ਨੂੰ ਸੂਈ ਜੇ।
ਅਜੇ ਭਲਾ ਭੁਲਾ ਹਵਾਨੇ ਤੇ ਚਲੋ ਕਾਫੀ ਪੈ ਗਈਆਂ ਆ।
ਕੋਈ ਭਲਾ ਭਲਾ ਹੈਗੀ
ਚਵਾ ਦਿਖਾਈਏ ਓਏ ਪਤਾ
ਸੂਆ ਕਿੰਨਵਾਂ ਜੇ ਇਹਦਾ?
ਉਹ ਦੂਜਾ ਕੋ ਲਾ ਲੈ, ਤੀਜਾ ਲਾ ਲੈ।
ਦੱਸ ਦੋ ਅੰਕਲ,
ਠੀਕ ਹੈ, ਦੂਜਾ ਤੀਜਾ ਜਿਹੜੀ ਕਹਿੰਦੇ ਹੈਗੀ ਆ।
ਬੰਦ ਅੰਕਲ ਬੱਚਾ ਦਿਖਾ ਦਈਏ ਚਵਾ।
ਮੰਨ
ਭਲਾ ਭੁਲਾ ਕਰਕੇ ਥੋੜਾ ਜਿਹਾ ਲੱਗਣ ਦਿਆ,
ਬੰਦ ਕਰ ਦੇ।
ਚਲੋ ਆ ਥਾਂ ਦਿਖਾ, ਫੜਿਓ ਅੰਕਲ ਬੱਚਾ ਫੜਿਓ, ਚਵਾ ਮੈਂ ਦਿਖਾ ਦਈਏ।
ਬਾਕੀ ਭਲਾ ਭੁਲਾ ਲੱਥ ਜਾਣੀਆਂ ਵਾ। ਥਣ ਚੰਗਾ ਉਤਰ।
ਚਵਾ ਹਰਪ੍ਰੀਤ ਭਾਜੀ ਬਹੁਤ ਚੰਗਾ ਲੱਗਾ। ਹਲੇ ਭਲਾ ਕੁਝ ਕੁਛ, ਹਲੇ ਭਲਾ ਵਾ, ਚਵਾ ਬਹੁਤ ਵਧੀਆ।
ਠੀਕ ਹੈ, ਚਲੋ ਫਿਰ ਖੋਲੋ ਤੋਰ ਦੋ।
ਮੋਟਾ
ਆ
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰਪ੍ਰੀਤ ਭਾਜੀ ਇਹ ਵੀ 15 ਪਲੱਸ ਹੀ ਚੱਲੂਗੀ।
ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਲੈਣਾ ਆ।
ਹਲੇ ਤੇ ਬੋਲਾ ਹੀ ਆ ਹਰਪ੍ਰੀਤ ਭਾਜੀ, ਰਾਤ ਦੀ ਸੂਈ ਆ, ਹਲੇ ਤੇ ਥਣ ਵਗਦੇ ਦੇਣੇ ਇਹ।
ਤੇ ਠੀਕ ਆ।
ਹਾਂਜੀ
ਤੇ ਇਹ ਆ ਵੀ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਓਡੀ ਕੀ ਆ ਇਹ, ਜਿੱਦਾਂ ਕਿ ਜਰਸੀਆਂ ਦਾ ਆਮ ਕੱਦ ਹੁੰਦਾ ਏ।
ਉਹ ਸਾਹਿਬ ਪਾ ਦਿੰਦੇ। ਹਰਪ੍ਰੀਤ ਭਾਜੀ 15 ਕਿਲੋ ਦੁੱਧ ਰਮਾਨ ਨਾਲ ਚਵਾ ਦੂਗੀ, ਜਿੰਨਾ ਥਣ ਲੇਵਾ ਕਿਸੇ ਵੀਰ ਭਰਾ ਨੇ ਅੰਦਾਜ਼ਾ ਲਾ ਹੀ ਲੈਣਾ।
ਲੈ
ਆ ਆਪਣੇ ਮੱਦੀਪੁਰੋਂ ਵੀਰ ਆਏ ਆ ਵੇਚਣ ਲਈ, ਮਾਲ ਖੜਦੇ ਆ।
ਅੱਛਾ, ਤੁਹਾਡੇ ਕੋਲੋਂ ਖੜਦੇ ਮਾਲ ਜੀ।
ਹਾਂਜੀ, ਖੜਦੇ ਵੇਚਣ ਨੂੰ। ਹਾਂਜੀ,
ਵੀਰ ਜੀ ਸਤਿ ਸ਼੍ਰੀ ਅਕਾਲ ਜੀ। ਤੇ ਕਿੱਦਾਂ ਫਿਰ ਨਿਕਲਦਾ ਭਾਜੀ ਉਹਨਾਂ ਦਾ ਮਾਲ ਫਿਰ?
ਵਧੀਆ ਡੰਗਰ ਨਿਕਲਦੀ।
ਅੱਛਾ ਠੀਕ ਹੈ, ਚਾਹ ਪਾਣੀ ਨਿਕਲ ਆਉਂਦਾ ਜਾ ਕੇ ਫਿਰ?
ਵਧੀਆ ਵਧੀਆ
ਚਲੋ ਵਧੀਆ, ਇਸ ਤਰ੍ਹਾਂ ਹੀ ਹੈ ਕਿ ਫਿਰ। ਤੇ ਕਿੰਨਾ ਇਹਦਾ ਮੁੱਲ ਦੱਸੀਏ ਫਿਰ?
ਦਸ ਅੰਕਲ ਇਹਦਾ। ਇਹਦਾ ਹਰਪ੍ਰੀਤ ਭਾਜੀ ਜਾਇਜ਼ ਹੀ ਕਰਨਾ, ਮੁੱਲ ਭਾਵੇਂ 50 ਨਹੀਂ ਕਰਨਾ, ਇਹ ਹਾਂ ਨਾ 42,000 ਦੀ ਦੇ ਦੇਣੀ, 42 ਦੀ ਦੇ ਦਾਂਗੇ।
ਅੱਛਾ ਅੱਛਾ, 42,000 ਦੀ। ਠੀਕ ਹੈ।
ਹਾਂਜੀ ਅੰਕਲ ਜੀ ਕਰਨਾ ਕੋਈ ਮਾਨਤਾਨ ਕਰ ਦੋ।
ਤੇ ਆ ਗੱਬਨ ਜੇ
ਹਜ਼ਾਰ ਦਾ ਕਰਦੇ ਹੋਰ।
1000 ਦਾ ਕਹਿੰਦੇ ਇਹਦਾ ਮਾਨ ਹੋਰ ਕਰਦਾ, 41 ਦੀ ਕਹਿੰਦੇ ਦਵਾਂਗੇ। ਤੇ ਆਹ ਜਿਹੜੀ ਗੱਬਨ ਆ ਗਈ ਹੈ,
ਇਹ ਹਰਪ੍ਰੀਤ ਭਾਜੀ ਗੱਭਣ ਆ ਗਈ ਜੇ। ਹਰਪ੍ਰੀਤ ਭਾਜੀ ਇਹ ਵੀ ਬੜੀ ਠੰਡੀ ਠੰਡੀ ਆ, ਅੱਜ ਹੀ ਆਈ ਆ, ਹਾਲੇ ਨਵਾਈ ਨਵਾਈ ਗਿੱਲੀ ਗੁੱਲੀ ਆ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਹਰਪ੍ਰੀਤ ਭਾਜੀ ਇਹ ਵੀ 12-13 ਕਿਲੋ ਪਾ ਦੂਗੀ, ਹਫਤੇ ਦੀ ਕੱਚੀ ਆ।
ਜਰਸੀ ਆ ਜਿਹੜੀ ਇਹ ਵੀ। ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਭਾਜੀ ਇਹ ਚੋਂ ਵੀ ਛੋਟ ਛੱਪਾ ਹੀ ਕਰਨਾ, ਹਾਂ ਨਹੀਂ ਕਰਨੀ ਆ।
ਕਿੰਨਾ?
35,000 ਦੀ ਦੇ ਦਾਂਗੇ।
ਅੱਛਾ, 35,000 ਦੀ।
ਹਾਂਜੀ, ਮੌਕੇ ਤੇ ਛੋਟ ਛਾੜ ਕਰ ਦਾਂਗੇ।
ਬਾਕੀ ਚਲੋ ਮੌਕੇ ਤੇ ਆਪੇ ਹੋ ਜਾਂਦਾ ਹੁੰਦਾ ਵਾ। ਤੇ ਹੁਣ ਆ ਜਿਹੜੀ ਤੁਹਾਨੂੰ ਦਿਖਾਉਣੀ ਆ,
ਇਹ ਗਾੜੀ ਆ ਗਈ ਹੈ ਸਾਹੀਵਾਲ ਵੱਡੀ ਵੈੜ,
ਠੰਡੀ ਠੁੰਡੀ ਬੜੀ ਹੈ, ਇੱਧਰ ਥੱਲੇ ਬਹਿ ਜਾਓ
ਕੱਦ ਕਾਠ ਪੱਖੋਂ ਚੰਗੀ ਆ ਜਿਹੜੀ ਇਹ, ਤਰ੍ਹਾਂ ਠੰਡੀ ਸੀਲ ਆ ਜਿਹੜੀ।
ਠੰਡੀ ਸੀ ਸ਼ਾਹੀ ਆ, ਬਹੁਤ ਠੰਡੀ ਹੈ।
ਠੀਕ ਹੈ, ਲੈ ਜਾ ਫਿਰ।
ਹਾਂਜੀ।
ਵੀਰਾਂ ਦੀ ਡਿਮਾਂਡ ਹੈ ਸਾਹੀਵਾਲ ਲਿਆ ਕੇ ਦਿਓ, ਮੈਂ ਸਾਹੀਵਾਲ ਲੈ ਆਉਂਦਾ। ਖਿਲਾਰੀ ਅੰਕਲ ਫੇਰ ਬਹਿ ਜਾਓ, ਇੱਧਰ ਬਹਿ ਜਾਓ ਅੰਕਲ, ਇੱਧਰ ਵੇਖੋ। ਹਰਪ੍ਰੀਤ ਭਾਜੀ ਫੌਜੀ ਫਾਰਮ ਤੇ ਮਿਲਣੀਆਂ ਇਹੋ ਜਿਹੀ, ਰੱਸੇ ਸੁੱਟ ਕੇ ਸਾਹੀਵਾਲ ਦੇ ਥੱਲੇ ਬਹਿ ਜਾਓ ਅੰਕਲ, ਰੱਸਾ ਛੋੜ ਦੇ ਉੱਤੇ।
ਆਹ ਦੇਖ ਸਕਦੇ ਭਾਵੇਂ ਦੋਵਾਂ ਪਾਸੇ ਬਹੀ ਜਾਓ ਜਿਸ ਤਰ੍ਹਾਂ ਮਰਜ਼ੀ। ਠੀਕ, ਚਲੋ ਕੋਈ ਨਹੀਂ, ਲੈ ਜਾਓ।
ਤਸਵੀਰਾਂ ਇਹੋ ਜਿਹੀਆਂ ਇੱਥੋਂ ਹੀ ਮਿਲਣੀਆਂ ਵਾ।
ਕੱਦ ਵਜਨ ਦੀ ਚੰਗੀ ਆ, ਤਰ੍ਹਾਂ ਆਮ ਜਰਸੀਆਂ ਹਿਸਾਬ ਨਾਲ ਲਾਈ ਜਾਵੇ।
ਹਰਪ੍ਰੀਤ ਭਾਜੀ ਇਹ ਵੀ ਜਾਇਜ਼ ਦੇ ਦੇਣੀ ਆ।
ਕਿੰਨੇ ਦੀ?
ਵੱਤਰ ਆਈ ਤੇ ਬੈਠ ਜਦੋਂ ਪੂਰੀ ਤਿਆਰ ਹੋ ਗਈ, ਜਦੋਂ ਠੁੰਨਿਆਂ ਤੇ ਫਸ ਗਈ, ਉਦੋਂ ਦੀ ਆ 55,000 ਦੀ, ਪਰ ਹੁਣ ਜਾਇਜ਼ ਦੇਣੀ 40 ਦੀ ਦੇਣੀ ਆ, 1000 ਛੋਟ।
ਹਾਂਜੀ। ਅੱਛਾ
38 ਦੀ ਹਾਂ ਨਾ ਹੀ ਦੇ ਦਾਂਗੇ।
ਅੱਛਾ, 38,000 ਦੀ ਦੇ ਦੋਗੇ।
38 ਦੀ ਹਫਤਾ ਜਿਹੜਾ ਕੋਈ ਵੀਰ ਸਾਂਭ ਲਿਆ, ਜਿੱਥੇ ਮਰਜ਼ੀ 55,000 ਦੀ ਵੇਚ ਲੈ।
ਠੀਕ ਹੈ ਜੀ।
ਹਾਂਜੀ, ਠੰਡੀ ਸੀਲ ਵੈੜ ਆ।
ਤੇ ਆ ਵੀ ਗੱਬਣ ਜੇ,
ਇਹ ਗੱਭਣ ਵੱਡੀ ਵੈੜ ਆ ਗਈ ਪੰਜਾਬ ਵਾਲੀ ਜਰਸੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਹਰਪ੍ਰੀਤ ਭਾਜੀ 15 ਲੀਟਰ ਵਾਲੀ ਜੀ, ਦਿਨ ਖੜਦੀ ਇਹ ਵੀ ਹਲੇ ਕੋਈ ਲੈ ਜੂ 10-12।
ਠੀਕ ਹੈ। ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਇਹਦਾ ਵੀ ਚੰਗਾ।
ਦੰਦਾ ਵੀ
ਬਾਕੀ ਥੱਲਿਓਂ ਚੰਗੀ ਭਰਨੀ ਆ, ਢਿੱਲਾ ਢੁੱਲਾ ਹਵਾਨੇ 'ਚ ਚੰਗੀਆਂ ਵਾ ਇਹਦੀਆਂ।
ਇਹ ਵੇਚਾਂਗੇ ਘਰੇ ਲਾਉਣਾ ਹੈ ਕਿ ਵੇਚਣ ਦਾ।
ਹਰਪ੍ਰੀਤ ਭਾਜੀ, ਬੜਾ ਝੋਲਾ ਝਾਲਾ ਚੰਗਾ ਬਣੂ ਬੜੀ।
ਥੱਲਿਓਂ ਚੰਗੀ ਭਰਨੀ ਆ।
ਹਲੇ ਐਨ ਕਰ ਆ ਵੱਧਣਾ ਕੱਢਣੀਆਂ ਸਾਰੀਆਂ।
ਆਹ ਵੱਟ ਸਾਰੇ ਭਰੂਗੀ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਮਿਲਕ ਵੀ ਬਹੁਤ ਚੰਗੀ ਲੱਗੀ।
ਤੇ ਇਹ ਕਿੰਨਾ ਕੁ ਇਹ ਜੀ ਇਹਦਾ ਮੁੱਲ ਰੱਖਣਾ ਫਿਰ ਆਪਾਂ?
ਹਰਪ੍ਰੀਤ ਭਾਜੀ, ਇਹ ਵੀ ਜਾਇਜ਼ ਦੇ ਦੇਣੀ, ਜਦੋਂ ਤਿਆਰ ਹੋਈ ਉਦੋਂ 60,000 ਦੀ ਆ।
ਹਾਂਜੀ।
ਹੁਣ ਹਾਂ ਨਾ ਇਹ ਦੇ ਦੇਣੀ 40,000 ਦੀ।
ਅੱਛਾ, ਇਹ ਵੀ 40,000 ਦੀ।
40।
ਚਲੋ ਬਾਕੀ ਛੋਟ ਛਾੜ ਮੌਕੇ ਤੇ।
ਛੋਟ ਛਾੜ ਮੌਕੇ ਤੇ ਕਰ ਦਾਂਗੇ।
ਨਾ ਪਹਿਲਾਂ ਵੱਛੀ ਆ ਗਈ ਜੇ।
ਇਹ ਆ ਗਈ ਜੇ ਨਾਰਮਲ ਜੇ ਕੱਦ ਦੀ,
ਮਗਰ ਵੱਛੀ ਇਹਦੇ।
ਇਹ ਕੱਲ੍ਹ ਦੀ ਸੂਈ ਆ।
ਤਾਜੀ ਸੂਈ ਜਾ ਕਹਿੰਦੇ ਇਹ ਵੀ। ਤੇ ਇਹਦੇ ਵਿੱਚ ਭਲਾ ਭਲਾ ਹਵਾਨੇ ਤੇ ਪਈਆਂ ਵਾ। ਇਹ ਜਿਸ ਤਰ੍ਹਾਂ ਕਹਿੰਦੇ ਹੁੰਦੇ ਓਨੀ ਉੱਪਰੋਂ ਤੇ ਓਨੀ ਥੱਲਿਓਂ।
ਓਡਾ ਹਰਪ੍ਰੀਤ ਭਾਜੀ ਕਰ ਦਿਆ ਤੇ ਓਡਾ ਥੱਲੇ ਚੱਡਾ।
ਜੋ 10 ਕਿਲੋ ਹੋਣਾ ਜੀ।
ਕੱਦ ਵੀ ਇਹਦਾ ਛੋਟਾ ਹੀ ਆ ਤੇ ਪਰ ਥੱਲਿਓਂ ਜਿਹੜੀ ਵੱਡੀਆਂ ਗਾਵਾਂ ਵਾਂਗੂ ਹੀ ਬਣੀ ਆ।
ਅੰਕਲ ਖਿਲਾ ਰਿਓ ਇੱਕ ਮਿੰਟ, ਚੱਡਾ ਚੱਡਾ ਦਿਖਾ ਦੂੰ, ਦਿਖਾ ਦਿਓ। ਠੰਡੀ ਠੰਡੀ ਬੜੀ ਹੈ, ਥਣ ਥਣ ਬੜਾ ਚੰਗਾ ਲੱਗਾ।
ਆਹ ਦੇਖ ਸਕਦੇ ਜੀ। ਚਲੋ ਲੈ ਜਾਓ ਫਿਰ। ਆਹ ਵੱਛੀ ਜੀ ਇਹਦੇ ਮਗਰ, ਤੇ ਇਹਦਾ ਮੁੱਲ ਫਿਰ
ਨਾ ਵੱਛੀ ਕੱਲ੍ਹ ਦੀ ਸੂਈ ਜੇ।
ਹਰਪ੍ਰੀਤ ਭਾਜੀ, ਵੈੜ ਤੇ 40,000 ਦੀ, ਪਰ ਜਾਇਜ਼ ਦੇਣੀ ਆ।
ਕਿੰਨੇ ਦੀ?
35 ਦੇ ਦਾਂਗੇ।
35,000 ਦੀ,
2000 ਛੋਟ ਕਰ ਦਾਂਗੇ।
33,000 ਦੀ।
33 ਦੀ ਹਾਂ ਨਾ ਦੇ ਦਾਂਗੇ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਹਰਪ੍ਰੀਤ ਭਾਜੀ ਇਹ 12 ਪਲੱਸ ਚੱਲੂਗੀ।
ਅੱਛਾ, ਠੀਕ ਹੈ ਜੀ।
ਹਾਂਜੀ,
ਬਹੁਤ ਹੀ ਥੱਲੇ ਜੇ।
6-7 ਕਿਲੋ ਬੋਲੀ ਹੈ।
ਤੇ ਆਹ ਤੋਕੜ ਗੱਭਣ ਜੇ,
ਇਹ 2.5 ਮਹੀਨੇ ਗੱਭਣ ਜੇ।
ਹਰਪ੍ਰੀਤ ਭਾਜੀ, ਇਹ ਥੱਲੇ 3 3.5 ਕਿਲੋ ਦੁੱਧ ਦੇ, ਦੋਵਾਂ ਮਹੀਨਿਆਂ ਦੀ ਚੱਕ ਪਾਸ ਜੀ।
ਚੱਕ
ਢਾਈ ਮਹੀਨੇ ਹੋ ਗਏ ਇਹਨੂੰ।
ਢਾਈਆਂ ਦੀ, ਢਾਈਆਂ ਮਹੀਨਿਆਂ ਦੀ।
ਹਾਂਜੀ।
2.5 ਮਹੀਨਿਆਂ ਦੀ ਚੈੱਕ ਪਾਸ ਦੱਸ।
ਇਹ ਘਰ ਦੀ ਵੈੜ ਆ, ਤੁਸੀਂ ਵੇਂਦੇ ਅੱਗੇ ਵੀ, ਹੁਣ ਦੇ ਦੇਣੀ ਆ।
ਠੀਕ ਆ।
ਹਾਂਜੀ,
ਅੱਗੇ ਵੀ ਕਈ ਵਾਰੀ ਵੀਡੀਓ ਜਿੱਥੇ ਵੱਜੀ ਹੁੰਦੀ ਆ। ਆ ਜਾ, ਲੈ ਆਓ ਜੀ।
ਬੜੀ ਭਾਜੀ ਠੰਡੀ ਠੰਡੀ ਬੜੀ ਆ, ਡਰਦੀ ਥੋੜੀ ਹੈ।
ਥੋੜਾ ਡਰ ਜਾਂਦਾ ਪਸ਼ੂ ਇੱਕ ਵਾਰੀ।
ਅੰਕਲ ਦਿਖਾ ਦਿਆ ਦੁੱਧ ਫੇਰ ਕੇ ਥੱਲੇ ਮਿਲਦੀ ਕਿੱਦਾਂ ਇੱਧਰ ਆ।
ਇਹਦਾ ਬੰਦਾ ਭਾਈ ਜਿਹੜਾ ਮਰਜ਼ੀ ਚਲੇ।
ਵੰਗਾਰ ਵੀ ਭਾਜੀ ਮਾੜਾ ਜਿਹਾ ਪਾ ਕੇ ਤੇ ਜਿੱਦਾਂ ਮਰਜ਼ੀ ਬਹਿ ਜਾਓ।
ਤੇ ਚੈੱਕ ਪਾਸ ਕਰਾ ਲਈ ਆਪ ਘਰੇ?
ਹਾਂਜੀ ਹਾਂਜੀ, ਬੰਦਾ ਭਾਈ ਬਹਿ ਫਿਰ।
ਹਾਂਜੀ ਹਾਂਜੀ ਹਰਪ੍ਰੀਤ ਭਾਜੀ, ਸਾਡੀ ਗਰੰਟੀ ਹੋਊਗੀ, ਨਹੀਂ ਤੇ ਕੋਈ ਵੀਰ ਆਪਣਾ ਡਾਕਟਰ ਭਾਵੇਂ ਲੈ ਆਵੇ।
ਅੱਛਾ, 2-3 ਦਿਨਾਂ ਦੇ ਵਿੱਚ ਵਿੱਚ ਕੋਈ ਚੈੱਕ ਕਰਾ ਲੇ ਹਨਾ, ਬਾਅਦ ਚ ਫਿਰ ਅਗਲੇ।
ਹਾਂਜੀ ਹਾਂਜੀ, ਦੋਵਾਂ ਤਿੰਨਾਂ ਦਿਨਾਂ ਦੀ ਸਾਡੀ ਗਰੰਟੀ ਆ, ਇਹ ਨਹੀਂ ਮੁੜ ਕੇ ਵੀਰ ਕੋਈ ਮਹੀਨੇ ਬਾਅਦ ਆਖੇ। ਘਰੇ ਜਾਂਦੀ ਆ, ਦੋਹੀਂ ਤਿੰਨੇ ਦਿਨ ਚੈੱਕ ਕਰਾ ਕੇ ਤੇ ਸਾਨੂੰ ਦੱਸ।
ਠੀਕ ਹੈ ਜੀ। ਹਾਂਜੀ।
ਤੈਨੂੰ ਧਾਰਾਂ ਮਾਰਦੇ ਫਿਰ ਬਹਿ ਜਾ। ਇਹ ਠੰਡੀ ਹੈ, ਜਿਹੜਾ ਮਰਜ਼ੀ ਬਹਿ ਜਾ ਫਿਰ। ਮਾਰ ਦੇ ਦੋਵਾਂ ਥਾਂ ਧਾਰਾਂ।
ਚਵਾ ਹਰਪ੍ਰੀਤ ਭਾਜੀ ਬੜਾ ਲੱਗਾ, ਧਾਰ ਧੂਰ ਬੜੀ ਪੋਲੀ। ਹਰਪ੍ਰੀਤ ਭਾਜੀ, ਇਹਨੇ ਦੁੱਧ ਦਾ ਵੀ ਚਾਹ ਬਣਾਈ ਜਾਣੀ ਆ ਤੇ ਗਾਂ ਗੱਭਣਿਆ ਫੇਰ ਦੇ ਜਾਇਜ਼ ਹੀ ਦੇਣੀ ਆ,
ਹਾਂਜੀ, ਠੀਕ ਆ। ਅੱਜ ਚਾਹ ਵਾਲੀ ਪਾ ਦੇਣੀ ਆ,
ਹਾਂਜੀ ਹਾਂਜੀ।
ਚਾਹ ਵਾਲੀ ਪਾ ਦੇਣੀ ਆ।
ਉਦੋਂ ਲੱਸੀ ਵਾਲੀ ਪਾਈ ਸੀ ਨਾ ਇੱਕ।
ਲੱਸੀ ਵਾਲੀ ਬੜੀ ਛੇਤੀ ਵਿਕੀ ਸੀ ਜੀ।
ਉਦੋਂ ਲੱਸੀ ਵਾਲੀ ਹਰਪ੍ਰੀਤ ਭਾਜੀ ਪਹਿਲੇ ਫੋਨ ਤੇ ਗਈ।
ਉਹਦਾ ਉਹਦਾ ਫੋਨ ਬਹੁਤ ਜ਼ਿਆਦਾ ਆਇਆ ਜੀ।
ਅੱਛਾ ਅੱਛਾ,
ਹਾਂਜੀ,
ਹਾਂਜੀ।
ਹੁਣ ਠੀਕ ਹੈ ਜੀ,
ਅੱਜ ਚਾਹ ਵਾਲੀ ਪਾਉਣੀ ਆ। ਹਾਂਜੀ, ਲੱਸੀ ਵਾਲੀ ਅਗਲੀ ਵੀਡੀਓ 'ਚ ਫੇਰ ਲਿਆਵਾਂਗੇ। ਆਈ ਤੇ ਸਹੀ ਲੱਸੀ ਵਾਲੀ ਉਹ, ਪਰ ਵੇਗੀ
ਠੀਕ ਹੈ।
ਪਰ ਵੇਖੀ ਆ।
ਆ, ਵੇਗੀ ਆ।
ਅੱਛਾ, ਠੀਕ ਆ।
ਹਾਂਜੀ, ਉਹੋ ਹੀ ਵੀਰ ਲੈ ਕੇ ਜਿੰਨਾ ਅੱਗੇ ਖੜੀ ਲੱਸੀ ਵਾਲੀ।
ਅੱਛਾ, ਠੀਕ ਆ।
ਹਾਂਜੀ, ਉਹਨਾਂ ਨੂੰ ਦੋ ਗਾਵਾਂ ਦਿੱਤੀਆਂ ਵਾ 22,000 ਦੇ ਵਿੱਚ, ਇੱਕ ਓਡੀ ਹੋਰ ਲਿਆ ਕੇ ਦਿੱਤੀ।
ਤੇ ਸੱਜਰਾਂ ਦੋਵੇਂ ਹੀ ਤਿਆਰ ਗੱਭਣਾ ਮਤਲਬ।
ਸੱਜਰਾਂ ਗੱਬਣਾ ਸੀ। ਹਾਂਜੀ ਹਾਂਜੀ।
ਠੀਕ ਆ। ਤੇ ਉਤਰ ਅੰਕਲ ਜੀ, ਇਹਦਾ ਦੁੱਧ ਤੁਸੀਂ ਕਿੰਨਾ ਕੁ ਚੋਇਆ ਘਰੇ ਆਪ?
ਤੇ ਦੁੱਧ ਨੂੰ 10 ਕਿਲੋ ਜੀ ਮੈਂ ਆਪ ਹੀ ਲਈ ਸੀ, ਬੱਚਾ ਮਰਿਆ ਸੀ ਇਹਦਾ।
ਅੱਛਾ ਅੱਛਾ, ਤੁਸੀਂ ਮਤਲਬ ਤੋਕੜੀ ਲਿਆਂਦੀ ਸੀ ਕਿ?
ਹਾਂਜੀ। ਹਾਂਜੀ, ਬੱਚਾ ਮਰਿਆ, ਤਾਜ਼ੀ ਕਿਲੋ ਤੋਕੜ ਕਿਲੋ।
ਠੀਕ ਆ।
ਹਰਪ੍ਰੀਤ ਭਾਜੀ, ਮਿਲਕ ਵੀ ਨੂੰ ਵੇਖੋ ਕਿੱਡਾ ਵਧੀਆ ਬਹਾਨੇ ਤੇ ਲੱਗੀ ਏ ਬਰੀਕ ਬਰੀਕ।
ਤੇ ਮੁੱਲ ਫਿਰ ਇਹਦਾ
ਹਰਪ੍ਰੀਤ ਭਾਜੀ, ਇਹ ਹਾਂ ਨਾ ਗਿਫਟ ਹੀ ਪਾਉਣਾ ਇਹਦਾ, ਇਹ 21,000 ਦਾ ਗਿਫਟ ਹੀ ਆ ਇਹਦਾ।
ਕਿੰਨਾ? ਅੱਛਾ, 21,000 ਦੀ।
ਜੈਸ ਨੋ ਹੀ। ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਚਲੋ ਸੱਜਰ ਵੀ ਦੁੱਧ ਚੰਗਾ ਕੱਢੀ ਜਾਊਗੀ।
ਹਰਪ੍ਰੀਤ ਭਾਜੀ, ਇਹ 15 ਕਿਲੋ ਸੱਜਰ ਦੁੱਧ ਪਾ ਦੂਗੀ ਫੇਰ
ਠੀਕ ਆ। ਤੇ ਹੁਣ ਇੱਕ ਆਹ ਰਹਿ ਗਈ ਜੀ ਜਿਹੜੀ।
ਪਲੀ ਜਿਹੜੀ ਆ। ਹਾਂਜੀ, ਇਹ ਸ਼ਾਹੀ ਹਾਲਤ ਜੀ।
ਠੀਕ ਆ,
ਹਰਪ੍ਰੀਤ ਭਾਜੀ, ਅੱਜ ਦੋ ਗਿਫਟ ਪਾਉਣੇ, ਇਹ ਵੀ ਗਿਫਟ ਹੀ ਪਾਉਣਾ ਵਾ।
ਠੀਕ ਆ।
ਹਾਂਜੀ,
ਇਹ ਵੀ ਗੱਭਣ ਆ ਅਜੇ।
ਆਹ ਲੈਂਦੀ ਆ 15-16 ਦਿਨ ਵੀ।
ਅੱਜ ਲੈ ਸੂਆ ਕਿੰਨਵਾਂ ਇਹਦਾ?
ਪਹਿਲਣ ਜੀ।
ਪਹਿਲਾ ਹੀ ਆ।
ਹਾਂਜੀ।
ਇਹਦੇ ਚੁੱਕ ਲਿਆ ਪਾ ਕੇ ਥੋੜ੍ਹਾ।
ਬਾਕੀ ਇਹ ਵੀ ਜਰਸੀ ਸਾਹੀਵਾਲ ਕ੍ਰੋਸ ਆ।
ਹਰਪ੍ਰੀਤ ਭਾਈ, ਮਾਲ ਗਰਮੀ ਵਾਲਾ ਲਿਆਉਂਦੇ ਜ਼ਿਆਦਾ, ਤੇ ਜੇ ਕੋਈ ਵੀਰ ਚੰਗਾ ਸ਼ੌਕੀਨ ਹੋਵੇ ਵੈੜ ਦਾ, ਆਪਣੇ ਕੋਲ 5 ਮਹੀਨਿਆਂ ਦੀ ਵੱਛੀ ਆਉਣ ਡਈ ਗੱਭਣ।
ਠੀਕ ਹੈ। ਹਾਂਜੀ। ਅੱਛਾ।
ਉਦਣ ਆਪਾਂ ਪਾਈ ਵੀਡੀਓ ਤੇ 5 ਮਹੀਨਿਆਂ ਦੀ ਖੀਰਾ ਬੱਚਾ, ਉਹ ਵੀ ਪਹਿਲੇ ਫੋਨ ਤੇ ਵਿਕਿਆ।
ਹਾਂਜੀ, ਠੀਕ ਆ।
ਹਾਂਜੀ, ਇਹ ਵੀ ਖੀਰਾ ਦੰਦਾ ਬੱਚਾ।
ਤੇ ਇਹਦਾ ਮੁੱਲ ਫਿਰ ਆਹ ਵਾਲੀ ਦਾ?
ਹਰਪ੍ਰੀਤ ਭਾਜੀ, ਇਹ ਵੀ ਗਿਫਟ ਹੀ ਪਾਉਣਾ ਵਾ।
ਅੱਛਾ,
ਹਾਂ ਨਾ ਹੀ, ਇਹ ਵੀ 27,000 ਦਾ ਗਿਫਟ ਹੀ ਪਾਉਣਾ, 27 ਦਾ
27,000 ਦੀ। ਬਾਕੀ ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ।
ਕਰ ਦਾਂਗੇ ਮਾਨਤਾ, 26 ਦੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
26,000 ਦੀ ਪਹਿਲਾ ਸੂਆ ਵੈੜ ਹੈ ਜਿਹੜੀ।
ਹਰਪ੍ਰੀਤ ਭਾਜੀ, ਜਿਹੜੀਆਂ ਗੱਭਣਾ ਉਹ ਵੀਰ ਮੇਰਾ ਜਿਹਦੇ ਕੋਲ ਨਹੀਂ ਆਇਆ ਜਾਂਦਾ, ਵੀਡੀਓ ਕਾਲ ਤੇ ਪਾਸ ਕਰਾ ਲੇ।
ਹਾਂਜੀ,
ਸੂਈਆਂ ਇੱਥੋਂ ਸਾਡੇ ਕੋਲ ਵੀਡੀਓ ਕਾਲ ਤੇ ਭਾਵੇਂ ਚਵਾ ਕੇ ਲੈ ਜੀ।
ਠੀਕ ਹੈ। ਭਾਵੇਂ ਇੱਥੇ ਆ ਜਾਏ ਤੇ ਭਾਵੇਂ ਵੀਡੀਓ ਕਾਲ ਤੇ ਚਵਾ ਲੈਣ, ਪਰ
ਹਾਂਜੀ, ਭਾਵੇਂ ਵੀਡੀਓ ਕਾਲ ਤੇ ਜਿਹੜੇ ਵੀਰ ਕੋ ਅਵਲ ਆਇਆ ਜਾਂਦਾ, ਵੀਰ ਨੂੰ ਭਰਾ ਕੋ ਆਵੇ।
ਤਸੱਲੀ ਪਰ ਆਪਣੀ ਇੱਥੋਂ ਹੀ ਕਰਕੇ ਖੜੇ, ਜੋ ਵੀ ਆ ਸਾਰਾ ਕੁਝ ਇੱਥੋਂ ਹੀ ਵੇਖ ਕੇ ਖੜੇ ਜੀ।
ਹਾਂਜੀ।